ਕੀ ਹਾਲ ਹੈ ਜੀ?
ਠੀਕ ਠਾਕ।
ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਮ ਰਿਜ਼ਵਾਨ।
ਰਜ਼ਵਾਨ। ਤੇ ਤੁਹਾਡੇ ਅੱਬੇ ਦਾ ਕੀ ਨਾਂ? ਤੁਸੀਂ ਪਿਤਾ ਆਂਦੇ ਜੇ ਨਾ?
हाँ जी, मेरे अब्बू जो हम हिंदी में कहते हैं पिताजी, उनका नाम है हीरे लाल।
ਹਾਂਜੀ। ਹੀਰਾ ਲਾਲ, ਸਹੀ। ਤੇ ਇੱਥੇ ਤੁਹਾਡਾ ਜਿਹੜਾ ਘਰ ਹੈ, ਤੁਹਾਡੇ ਘਰ ਦੇ ਵਿੱਚ ਕਿੰਨੇ ਕੁ ਬੰਦੇ ਜੀ ਜਿਹੜੇ ਨੇ ਫੈਮਿਲੀ ਦੇ ਮੈਂਬਰ, ਉਹ ਕਿੰਨੇ ਨੇ?
ਹਾਂਜੀ।
ਕੌਣ ਕੌਣ ਹੈ ਤੁਹਾਡੇ ਘਰ ਦੇ ਵਿੱਚ?
ਸਾਡੇ ਘਰ 'ਚ ਟੋਟਲ 12 ਅਫਰਾਦ ਹੈ।
ਅੱਛਾ।
ਤੇ 6 ਭਰਾ ਨੇ, ਉਹ ਮੁਲਾਜ਼ਮ ਨੇ।
ਸਹੀ।
ਚਾਰ ਮਤਲਬ ਜਿਹੜੇ ਨੇ, ਤਿੰਨ ਭਰਾ ਨੇ, ਉਹ ਸਰਕਾਰੀ ਮੁਲਾਜ਼ਮ ਨੇ।
ਸਰਕਾਰੀ ਮੁਲਾਜ਼ਮਤ ਕਿਹੜੀ ਕਿਹੜੀ ਕਰਦੇ ਨੇ?
ਸਰਕਾਰੀ ਗੌਰਮੈਂਟ ਜੋਬ ਜਿਹਨੂੰ ਕਹਿੰਦੇ ਨੇ।
ਨਹੀਂ ਨਹੀਂ, ਮਸਲਨ ਵੀ ਉਹ ਕੀ ਕੰਮ ਕਰਦੇ ਨੇ ਉਹਦੇ ਵਿੱਚ?
ਉਹ ਸਵੀਪਰ ਨੇ।
ਸਵੀਪਰ ਸਾਰੇ?
ਹਾਂਜੀ।
ਇਸ ਤੋਂ ਇਲਾਵਾ ਹੋਰ ਕੋਈ ਨਹੀਂ ਜੌਬ ਕਰਦੇ?
ਔਰ ਇੱਕ ਭਰਾ ਹੈ, ਉਹ ਸੈਯਦਾ ਮੁਸ਼ਤਾਕ ਹਸਪੀਟਲ 'ਚ ਡਰਾਈਵਰ ਹੈ ਮੈਡਮ ਦਾ।
ਸਹੀ। ਤੇ ਇੱਥੇ ਸਾਨੂੰ ਦੱਸੋ ਵੀ ਜਿਹੜੇ ਹਿੰਦੂਆਂ ਦੇ ਕਿੰਨੇ ਕੁ ਘਰ ਹਨ?
ਇੱਥੇ ਤਕਰੀਬਨ ਮਹੱਲੇ ਦੇ ਅੰਦਰ ਨਾ ਕਮ ਸੇ ਕਮ 600 ਘਰ ਹੈ।
600? ਸਹੀ ਹੈ। ਤੇ ਸਾਰੇ ਜਿੰਨੇ ਵੀ hindu ਇੱਥੇ ਬੈਠੇ ਹੋਏ ਨੇ, ਆਪਸ ਦੇ ਵਿੱਚ ਇਤਫਾਕ ਨਾਲ ਹੀ ਰਹਿੰਦੇ ਨੇ?
ਹਾਂਜੀ।
ਕੋਈ ਲੜਾਈ ਝਗੜਾ ਤਾਂ ਨਹੀਂ ਹੁੰਦਾ?
ਕੋਈ ਲੜਾਈ ਝਗੜਾ ਨਹੀਂ।
ਕੋਈ ਮੁਸਲਮਾਨਾਂ ਨੂੰ ਕੋਈ ਬੰਦਾ ਤੰਗ ਕਰਦਾ ਹੋਵੇ?
ਨਹੀਂ, ਕੋਈ ਕੁਛ ਨਹੀਂ ਤੰਗ ਕਰਦਾ, ਬਲਕਿ ਖੜੇ ਹੁੰਦੇ ਨੇ ਸਾਡੇ ਨਾਲ।
ਅੱਛਾ।
ਕੋਈ ਮਸਲਾ ਹੋ ਵੀ ਜਾਵੇ ਤੇ ਨਾਲ ਖੜੇ, ਅੱਗੇ ਆ ਕੇ ਖੜੇ ਹੋ ਜਾਂਦੇ ਨੇ, ਕੰਧੇ ਨਾਲ ਕੰਧਾ ਲਾ ਕੇ।
ਹੂੰ ਹੂੰ ਤੇ ਇਹ ਸਾਨੂੰ ਦੱਸੋ ਵੀ ਇਹ ਜਿਹੜੀ ਹੈ ਤੁਹਾਡੀ ਕਲੋਨੀ, ਇਹਦਾ ਨਾਂ ਕੀ ਹੈ?
ਇਹਦਾ ਨਾਂ ਹੈ ਬਾਲਮੀਕ ਕਲੋਨੀ, ਤੇ ਇੱਥੇ ਇਹਨਾਂ ਨੇ ਨਾਂ ਚੇਂਜ ਕਰ ਦਿੱਤਾ ਹੈ, ਕ੍ਰਿਸਚਨ ਕਲੋਨੀ ਨਾਂ ਰੱਖਤਾ ਇਹਨਾਂ ਦਾ। ਪਹਿਲੇ ਬਾਲਮੀਕ ਕਲੋਨੀ ਨਾਂ ਹੁੰਦਾ ਸਾਡੇ ਗੁਰੂ ਦੇ ਨਾਂ ਤੋਂ।
ਹੂੰ ਹੂੰ ਅੱਛਾ। ਹੂੰ ਹੂੰ ਤੇ ਜਦੋਂ 1947 ਵੰਡ ਪਈ ਏ, ਤੇ ਉਦੋਂ ਤੁਹਾਡੇ hindu ਬਰਾਦਰੀ ਉੱਠ ਕੇ ਹਿੰਦੁਸਤਾਨ ਕਿਉਂ ਨਹੀਂ ਗਈ?
ਹਾਂਜੀ।
ਉਹਦੇ ਮਗਰ ਕੀ ਵਜ੍ਹਾ ਹੋ ਸਕਦੀ? ਤੁਹਾਡੇ ਵਡਕਿਆਂ ਨੇ ਕਦੀ ਤੁਹਾਨੂੰ ਦੱਸਿਆ ਨਹੀਂ?
ਉਹ ਦਰਅਸਲ ਨਾ ਨਹੀਂ ਦੱਸਿਆ ਤੇ ਨਹੀਂ, ਤੇ ਕੁਛ ਸਾਡੀ ਸੋਚ ਇਹ ਹੈ ਕਿ ਜਿਨ੍ਹਾਂ ਨੂੰ ਆਜ਼ਾਦੀ ਨਾਲ ਰਹਿਣਾ ਚਾਹੀਦਾ ਸੀ ਨਾ, ਸਮਝਦਾਰੀ ਦਾ ਫੈਸਲਾ ਲੈ ਕੇ ਉਹ ਇੱਥੇ ਆ ਗਏ ਸੀ।
ਹਾਂਜੀ ਹਾਂਜੀ ਸਹੀ।
ਤੇ ਜਿਨ੍ਹਾਂ ਨੇ ਘੁੱਟ ਘੁੱਟ ਜੀਣਾ, ਗੁਰਬਤ ਨਾਲ ਜੀਣਾ, ਉਹ ਸਾਰੇ ਇੰਡੀਆ 'ਚ ਹੀ ਰਹਿ ਗਏ ਸੀ।
ਸਹੀ। ਇੱਥੇ ਤੁਹਾਡਾ ਕੋਈ ਰਕਬਾ ਦਾ ਜ਼ਾਤੀ ਹੈ?
ਨਹੀਂ, ਰਕਬਾ ਨਹੀਂ।
ਰਕਬਾ ਕੋਈ ਨਹੀਂ ਹੈ?
ਨਹੀਂ।
ਬਸ ਇਹੋ ਮਿਹਨਤ ਮਜ਼ਦੂਰੀ ਕਰਦੇ ਜੇ ਇੱਥੇ ਸ਼ਹਿਰ ਦੇ ਵਿੱਚ।
ਹਾਂਜੀ।
ਕਈਆਂ ਦੀ ਸਰਕਾਰੀ ਹੈ, ਕਈਆਂ ਦੀ ਨਹੀਂ ਹੈ।
ਹਾਂਜੀ।
ਤੇ ਉਂਝ ਕਈ ਬੰਦਿਆਂ ਦੀਆਂ ਦੁਕਾਨਾਂ ਵੀ ਹਨ ਸ਼ਹਿਰ ਦੇ ਵਿੱਚ?
ਹਾਂ, ਕੁਛ हैं, ज़्यादा नहीं है, कुछ हैं जिनकी अपनी दुकानें।
ਉਹ ਦੁਕਾਨਾਂ ਕਿਹੜੀ ਸ਼ਹਿਰ ਦੀਆਂ ਹਨ?
ਇੱਕ ਤੇ ਹੈ ਜੀ ਪੇਂਟ ਦੀ ਦੁਕਾਨ ਹੈ।
ਅੱਛਾ, ਪੇਂਟ ਦੀ ਹੈ।
ਹਾਂਜੀ, ਇੱਕ ਦੀ ਹੈ ਜਿਹੜੇ ਮੋਟਰਸਾਈਕਲਾਂ ਨੂੰ, ਗੱਡੀਆਂ ਨੂੰ ਸਟਿੱਕਰ ਲਾਉਂਦੇ ਨੇ।
ਹਾਂ ਹਾਂ।
ਇੱਕ ਇਹਦੀ ਹੈ।
ਸਹੀ।
ਇਹ ਔਰ ਕਰਿਆਨੇ ਦੀ ਸੀ ਪਹਿਲੇ ਇੱਕ, ਉਹ ਛੱਡ ਕੇ ਹੁਣ ਵਿਚਾਰਿਆਂ ਨੂੰ ਲੋਸ ਹੋਇਆ ਕਾਰੋਬਾਰ 'ਚ, ਉਹ ਛੋਟੀ ਦੁਕਾਨ ਪਾ ਲਈ ਉਹਨਾਂ ਨੇ।
ਹੂੰ ਹੂੰ
ਪਹਿਲੇ ਵੱਡੀ ਸੀ, ਹੁਣ ਛੋਟੀ ਪਾ ਲਈ।
ਸਹੀ। ਤੇ ਕੋਈ ਚੱਕਾਂ ਦੇ ਵਿੱਚ ਵੀ ਕੋਈ ਬੰਦੇ ਰਹਿੰਦੇ ਨੇ ਇੱਥੇ? ਕੋਈ ਨੇੜੇ ਕੋਈ ਚੱਕ ਹੋਵੇ ਜਿੱਥੇ?
ਚੱਕਾਂ 'ਚ ਰਹਿੰਦੇ ਨੇ, ਪਰ ਉਹ ਰਾਬਤੇ ਨਹੀਂ ਹੈ ਉਹਨਾਂ ਦੇ ਨਾਲ।
ਸਹੀ, ਚੱਕ ਕਿਹੜਾ ਹੈ, ਸਾਨੂੰ ਦੱਸ ਦਿਓ।
ਚੱਕ ਪਹਿਲੇ ਰਹਿੰਦੇ ਸੀ ਇੱਥੇ ਤਾਲੀਏ 'ਚ।
ਉਹ ਇੱਥੋਂ ਕਿੰਨਾ ਕੁ ਦੂਰ ਹੈ?
ਉੱਥੋਂ ਛੱਡ ਗਏ ਹੁਣ, ਇੱਥੋਂ 25-26 ਕਿਲੋਮੀਟਰ ਹੈਗਾ।
ਅੱਛਾ, 25-26 ਕਿਲੋਮੀਟਰ ਹੈ। ਸਹੀ। ਉਹ ਕਿਹੜੀ ਸਾਈਡ ਤੇ, ਹਾਰੂਨਾਬਾਦ ਵਾਲੀ ਸਾਈਡ ਤੇ?
ਹਾਰੂਨਾਬਾਦ ਵਾਲੀ ਸਾਈਡ 'ਤੇ।
ਠੀਕ ਹੈ। ਤੇ ਜੇ ਆਪਾਂ ਗੱਲ ਕਰੀਏ ਵੀ ਇੱਥੇ ਇਬਾਦਤ ਦੀ, ਤੇ ਇੱਥੇ ਕਿੰਨੇ ਕੁ ਬੰਦੇ ਆ ਕੇ ਇਬਾਦਤ ਕਰਦੇ ਨੇ ਇਸ ਮੰਦਿਰ ਦੇ ਵਿੱਚ?
ਹਾਂਜੀ। ਇੱਥੇ ਜਿੰਨੀ ਸਾਡੀ ਇਸ ਟਾਈਮ ਮੁਹੱਲੇ ਦੀ ਬਰਾਦਰੀ ਬੈਠੀ ਹੈ ਨਾ, ਇਹ ਸ਼ਾਮੀ ਜਦੋਂ ਆਰਤੀ ਵਗੈਰਾ ਦੁਆ ਨਮਾਜ਼ ਹੁੰਦੀ ਹੈ, ਇਹ ਸਾਰੇ ਇਕੱਠੇ ਹੋ ਜਾਂਦੇ।
ਹਾਂਜੀ ਹਾਂਜੀ ਸਾਰੇ ਇਕੱਠੇ ਹੋ ਜਾਂਦੇ।
ਹਾਂਜੀ।
ਇਹ ਰੋਜ਼ਾਨਾ ਹੁੰਦੀ ਹੈ?
ਇਹ ਰੋਜ਼ਾਨਾ ਹੁੰਦੀ ਹੈ ਬਿਲਾ ਨਾਗਾ।
ਕਿੰਨੇ ਟਾਈਮ ਹੁੰਦੀ ਹੈ?
ਇਹ ਦੋ ਟਾਈਮ ਹੁੰਦੀ ਹੈ, ਸੁਬਾਹ ਤੇ ਸ਼ਾਮ।
ਦੋ ਟਾਈਮ, ਸਵੇਰ ਸ਼ਾਮ।
ਹਾਂਜੀ।
ਸਹੀ ਹੈ, ਸ਼ੁਕਰੀਆ, ਮਿਹਰਬਾਨੀ ਜੀ।
Thank you, ਬੜੀ ਮਿਹਰਬਾਨੀ ਸਰ।
ਚੰਗਾ ਜੀ। ਕੀ ਹਾਲ ਹੈ ਜੀ?
ਠੀਕ, ਆਪ ਸੁਣਾਓ।
ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਂ ਚਾਂਦ ਹੈ।
ਚਾਂਦ। ਤੇ ਤੁਹਾਡੇ ਅੱਬੇ ਦਾ?
ਤੇ ਰਾਜਿੰਦਰ ਕੁਮਾਰ।
ਰਜਿੰਦਰ ਕੁਮਾਰ।
ਜੀ।
ਤੇ ਇੱਥੇ ਤੁਹਾਡੀ ਫੈਮਿਲੀ 'ਚ ਕਿੰਨੇ ਕੁ ਜੀ ਹੈਗੇ ਨੇ?
ਸਾਡੇ ਮੈਂ ਫੈਮਿਲੀ ਦੇ ਮੈਂਬਰ ਜੀ ਪੰਜ ਜਣੇ ਨੇ।
ਪੰਜ?
ਜੀ, ਤੇ ਦੋ ਭਰਾ ਨੇ, ਇੱਕ ਬਹਿਨ ਹੈ ਛੋਟੀ।
ਤੇ ਇਹ ਸਾਨੂੰ ਦੱਸੋ ਵੀ ਤੁਸੀਂ ਕੀ ਕੰਮ ਕਰਦੇ ਜੇ, ਤੁਹਾਡੇ ਫੈਮਿਲੀ ਵਾਲੇ ਬੰਦੇ ਉਹ ਕੀ ਕੰਮ ਕਰਦੇ ਨੇ?
मेरा जो वालिद साहब है, वो डिस्ट्रिक्ट जेल में मुलाजिम है।
ਅੱਛਾ।
मैं 10वीं क्लास का स्टूडेंट हूँ।
ਜਿੱਥੇ ਤੁਸੀਂ ਸਕੂਲ 'ਚ ਪੜ੍ਹਦੇ ਜੇ, ਉੱਥੇ ਮੁਸਲਮਾਨਾਂ ਦੇ ਮੁੰਡੇ ਵੀ ਪੜ੍ਹਦੇ ਨੇ?
ਜੀ। ਜੀ, ਸਾਰਾ ਮੁਸਲਮਾਨ ਦੇ ਪੜ੍ਹਦੇ ਨੇ।
ਤੁਹਾਡੇ ਸਕੂਲ ਦਾ ਨਾਂ ਕੀ ਹੈ?
City high school.
City high school. ਤੇ ਉਸਤਾਦ ਵੀ ਸਾਫ ਜ਼ਾਹਿਰ ਮੁਸਲਮਾਨ ਹੋਣਗੇ?
ਜੀ।
ਕਦੀ ਉਹਨਾਂ ਨੇ ਕੋਈ ਨਫ਼ਰਤ ਕੀਤੀ ਹੋਵੇ ਤੁਹਾਡੇ ਨਾਲ?
नहीं नहीं नहीं, इत्तेफाक से सारे रहते हैं, इत्तेफाक पे आते हैं, मोहब्बत प्यार से।
ਸਹੀ। ਤੇ ਤੁਹਾਡੇ ਜਿਹੜੇ ਅੱਬਾ ਹੈਗੇ ਨੇ, ਉਹ ਕੀ ਕੰਮ ਕਰਦੇ ਨੇ?
जी। डिस्ट्रिक्ट जेल में मुलाजिम है, सैनिटरी वर्कर।
ਇਹ ਵੀ ਸਵੀਪਰ ਹੀ ਹੈ ਜੀ।
ਤੁਹਾਡਾ ਕੀ ਨਾਂ ਹੈ ਜੀ?
मेरा नाम है जय राम।
ਜੇ ਰਾਮ।
जी।
ਤੇ ਤੁਹਾਡੇ ਅੱਬੇ ਦਾ ਕੀ ਨਾਂ ਹੈ ਜੀ?
रामचंद्र।
ਰਾਮਚੰਦਰ। ਤੇ ਤੁਹਾਡੇ ਫੈਮਿਲੀ 'ਚ ਕੌਣ ਕੌਣ ਹੈ ਇੱਥੇ?
इधर मैं, मेरी अम्मी, मेरा अब्बू, बस हम तीन।
ਅੱਛਾ।
बड़ा भाई होता है वो लाहौर।
ਅੱਛਾ, ਉਹ ਲਾਹੌਰ ਨੇ।
सरकारी नौकरी है।
ਸਹੀ ਹੈ। ਤੁਹਾਡੇ ਫੈਮਿਲੀ ਦੇ ਕੀ ਕੰਮ ਕਰਦੇ ਨੇ, ਤੁਸੀਂ ਕੀ ਕੰਮ ਕਰਦੇ ਜੇ?
मैं 10th class का स्टूडेंट हूँ।
ਅੱਛਾ।
और मेरे वालिद साहब जो हैं वो रिटायर हुए हुए हैं, सुपरवाइज़र थे बल्दिया में। और मेरी मम्मा की जॉब है।
ਸਹੀ। ਮਤਲਬ ਇਹ ਜਿੰਨੀ ਵੀ ਕਮਿਊਨਿਟੀ ਰਹਿ ਰਹੀ ਹੈ, ਸਾਰੇ TMA ਦੇ ਵਿੱਚ ਹੀ ਨੇ ਸਾਰੇ, ਹਨਾ?
जी।
ਤੇ ਇਸ ਤੋਂ ਇਲਾਵਾ ਕਿਸੇ ਹੋਰ ਜੌਬ ਦੇ ਵਿੱਚ ਨਹੀਂ ਜਾਂਦੇ?
کیوں نہیں ہے، میرا بڑا بھائی ہے، وہ ادھر ہے، DPO کی کوٹھی پہ ہے۔
ਅੱਛਾ ਅੱਛਾ, DPO ਦੀ ਕੋਠੀ ਤੇ?
جی۔
ਸਹੀ ਹੈ ਜੀ। ਤੇ ਜਿਹੜੀ ਇੱਥੇ ਤੁਹਾਡੀ ਕਮਿਊਨਿਟੀ ਰਹਿ ਰਹੀ ਹੈ, ਜਦੋਂ 1947 ਦੀ ਵੰਡ ਹੋਈ, ਉਦੋਂ ਫਿਰ ਇਹ ਹਿੰਦੁਸਤਾਨ ਕਿਉਂ ਨਹੀਂ ਗਏ? ਕਦੀ ਤੁਹਾਡੇ ਵਡਕਿਆਂ ਨੇ ਦੱਸਿਆ?
بس سارے یہیں پہ تھے۔ جو ملک ان کو پسند تھا، وہ وہیں پہ آئے ہیں وہ۔
ਸਹੀ।
آزادی جب ہوئی تھی۔
ਤੇ ਇਹ ਜਿਹੜੇ ਤੁਹਾਡੇ ਰਿਸ਼ਤੇਦਾਰ ਇੱਥੇ ਰਹਿੰਦੇ ਨੇ, ਕਿੰਨੇ ਕੁ ਘਰ ਨੇ ਜਿਹੜੇ ਤੁਹਾਡੇ ਲੱਗਦੇ ਨੇ, ਜਿਹੜੇ ਮਿਸਾਲ ਦੇ ਤੌਰ ਤੇ ਮਾਮੇ ਦੇ ਹੋ ਗਏ, ਚਾਚੇ ਦੇ ਹੋ ਗਏ, ਫੁੱਫੀਆਂ ਹੋ ਗਈਆਂ?
جی۔ نہیں، دادکا میرا یہیں پہ ہے۔ ਅੱਛਾ। ਨਾਨਕਾ ਮੇਰਾ ਸਿੰਧ ਹੈ।
ਸਿੰਧ ਵਿੱਚ ਨੇ?
ਜੀ, ਨਾਨਕਾ ਸਿੰਧ।
ਸਹੀ। ਉਹ ਸਿੰਧ ਕਿਹੜੀ ਥਾਂ ਤੇ ਨੇ? ਪਿੰਡ ਵਿੱਚ ਕਿ ਸ਼ਹਿਰ 'ਚ?
ਰੋਹੜੀ।
ਰੋਹੜੀ।
Double line.
ਸਹੀ ਹੈ। ਤੇ ਇੱਥੇ ਜਿੱਥੇ ਤੁਸੀਂ ਸਕੂਲ ਪੜ੍ਹਦੇ ਜੇ, ਉਸ ਸਕੂਲ ਦਾ ਕੀ ਨਾਂ ਹੈ?
City high school.
ਅੱਛਾ, ਉਹ ਜਿੱਥੇ ਭਾਈ ਪੜ੍ਹਦੇ, ਤੁਸੀਂ ਵੀ ਉੱਥੇ ਪੜ੍ਹਦੇ ਜੇ? ਤੇ ਤੁਹਾਡੇ ਨਾਲ ਕਦੀ ਕੋਈ ਮੁਸਲਮਾਨ ਲੜਕਿਆਂ ਨੇ ਕੋਈ ਬੁਰਾ ਸਲੂਕ ਕੀਤਾ ਹੋਵੇ?
کچھ بھی نہیں۔
ਸਹੀ, ਮਤਲਬ ਚੰਗਾ ਸਲੂਕ ਕਰਦੇ ਨੇ?
ਜੀ, پیار محبت سے۔
ਤੇ ਇੱਥੇ ਹੁਣ ਤੁਸੀਂ ਰਹਿ ਰਹੇ ਜੇ, ਤੇ ਤੁਸੀਂ ਸਾਨੂੰ ਇਹ ਦੱਸੋ ਵੀ ਇੱਥੇ ਤੁਹਾਡੇ ਕਿੰਨੇ ਕੁ ਘਰ ਨੇ ਟੋਟਲ, ਜਿਹੜੀ ਕਲੋਨੀ?
ہوں گے تقریباً 200، 300، 300، 500 گھر ہوں گے۔
500 ਦੇ ਨੇੜੇ ਤੇੜੇ। ਹਾਂ। ਸਹੀ। ਤੇ ਕਦੀ ਕੋਈ ਪਰੇਸ਼ਾਨੀ ਨਹੀਂ ਬਣੀ ਇਹਨਾਂ ਨੂੰ, ਕੋਈ ਮਸਲਾ ਮਸਾਇਲ, ਕੋਈ ਲੜਾਈ ਝਗੜਾ ਹੋਇਆ ਹੋਵੇ?
نہیں، کچھ بھی نہیں۔
ਕੁਛ ਵੀ ਨਹੀਂ?
سب امن ہے۔
ਤੇ ਇਹ ਕਿੰਨੇ ਕੁ ਮਿਸਾਲ ਦੇ ਤੌਰ ਤੇ ਤਿਉਹਾਰ ਹੁੰਦੇ ਨੇ ਤੁਹਾਡੇ ਇੱਥੇ?
تہوار تو بہت ہیں۔ اب ہولی آ رہی ہے 14 تاریخ کی۔
14 ਤਰੀਕ ਨੂੰ, ਸਹੀ। ਤੇ ਉਹ ਹੋਲੀ ਦੇ ਵਿੱਚ ਕੀ ਕੁਛ ਹੁੰਦਾ, ਸਾਨੂੰ ਇਹ ਦੱਸੋ।
بناتے ہیں ہولی، جیسے ہمارے اوتار ہوئے تھے شری کرشن جی، مہادیو۔
ਹਾਂ ਜੀ, ਹਾਂ ਜੀ।
جیسے وہ بناتے تھے، ہم بھی بناتے ہیں ہولی۔
ਅੱਛਾ, ਸਹੀ ਹੈ ਜੀ। ਬਹੁਤ ਸ਼ੁਕਰੀਆ, ਮਿਹਰਬਾਨੀ ਜੀ। ਪਹਿਲੇ ਤੇ ਇਹ ਦੱਸੋ, ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਮ ਸੁਰੇਸ਼ ਕੁਮਾਰ।
ਸੁਰੇਸ਼ ਕੁਮਾਰ।
ਜੀ।
ਤੁਹਾਡੇ ਅੱਬੇ ਦਾ ਕੀ ਨਾਂ ਹੈ ਜੀ?
ਬੇਰੀ।
ਪੂਰਾ ਨਾਂ ਦੱਸੋ ਨਾ।
ਬੇਰੀ ਵਲਦ ਬਾਬੂ ਲਾਲ।
ਠੀਕ ਹੈ। ਤੇ ਇੱਥੇ ਤੁਹਾਡੇ ਕਿੰਨੇ ਕੁ ਘਰ ਬੈਠੇ ਨੇ?
इधर माशाल्लाह हमारा 50-60 घर बैठा है।
ਹਾਂਜੀ ਦੋਸਤੋ, ਮੈਂ ਉਮੀਦ ਕਰਨਾ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੋਵੇਗਾ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਜੇ। ਹੁਣ ਆਪਾਂ ਮਿਲਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਅੱਲਾ ਹਾਫਿਜ਼, ਬਾਏ ਬਾਏ, ਰੱਬ ਰਾਖਾ ਜੀ।